Thank you, Jesus. Hallelujah. ਤਾਰੀਫ ਹੋ ਸਰਬ ਸ਼ਕਤੀਮਾਨ ਪਰਮੇਸ਼ਰ, ਤੇਰਾ ਧੰਨਵਾਦ ਹੋ ਖੁਦਾਵੰਦ ਖੁਦਾ। ਤਾਰੀਫ ਕਰਦੇ ਹਾਂ, ਹਰ ਇੱਕ ਜਨ ਆਪਣੇ ਹੱਥਾਂ ਨੂੰ ਉਠਾਉਂਦਿਆਂ ਹੋਇਆਂ ਉਸ ਜੀਵਿਤ ਪਰਮੇਸ਼ਰ ਦੇ ਨਾਮ ਨੂੰ ਮੁਬਾਰਕ ਕਹਿੰਦਿਆਂ ਹੋਇਆਂ, ਸਭ ਜਨ ਸਭ ਜਨ ਆਪਣੇ ਹੋਠਾਂ ਨੂੰ ਖੋਲ੍ਹਦਿਆਂ ਹੋਇਆਂ ਉਸ ਪਰਮੇਸ਼ਰ ਦੇ ਨਾਮ ਦੀ ਵਡਿਆਈ ਕਰਦਿਆਂ ਹੋਇਆਂ, ਜੋ ਇੱਕੋ ਹੀ ਮਹਿਮਾ, ਵਡਿਆਈ, ਉਸਤਤ ਦੇ ਯੋਗ ਪਰਮੇਸ਼ਰ ਹੈ, ਜੋ ਇੱਕੋ ਹੀ ਸੱਚਾ ਤੇ ਜ਼ਿੰਦਾ ਖੁਦਾ ਹੈ, ਜੋ ਮਾਰਿਆ ਗਿਆ, ਗਾੜਿਆ ਗਿਆ ਔਰ ਤੀਸਰੇ ਦਿਨ ਮੁਰਦਿਆਂ ਵਿੱਚੋਂ ਜੀ ਉੱਠਿਆ। ਉਸ ਪਿਤਾ ਪ੍ਰਭੂ ਯੀਸ਼ੂ ਮਸੀਹ ਦੀ ਤਾਰੀਫ ਕਰਦਿਆਂ ਹੋਇਆਂ, ਉਸ ਯਹੋਵਾ ਪਰਮੇਸ਼ਵਰ ਦਾ ਧੰਨਵਾਦ ਕਰਦਿਆਂ ਹੋਇਆਂ, ਉਸ ਪਰਮੇਸ਼ਵਰ ਦੇ ਨਾਮ ਨੂੰ ਮੁਬਾਰਕ ਕਹਿੰਦਿਆਂ ਹੋਇਆਂ, ਉਹਦੀ ਤਾਰੀਫ ਕਰਦਿਆਂ, ਉਹਦੇ ਨਾਮ ਦੀ ਸ਼ੁਕਰਗੁਜ਼ਾਰੀ ਕਰਦਿਆਂ ਹੋਇਆਂ, ਕਿਉਂਕਿ ਉਹ ਸਭ ਦੇਵੀ ਦੇਵਤਿਆਂ ਚੋਂ ਮਹਾਨ ਆ, ਉਹਦੇ ਤੁੱਲ, ਉਹਦੇ ਸਮਾਨ ਕੋਈ ਪਰਮੇਸ਼ਵਰ ਹੈ ਹੀ ਨਹੀਂ। ਉਸ ਪਰਮੇਸ਼ਵਰ ਨੂੰ ਕਹਿਣਾ ਸ਼ੁਰੂ ਕਰੇ ਕਿ ਖੁਦਾਵੰਦ, ਅਸੀਂ ਤੇਰਾ ਸਵਾਗਤ ਕਰਦੇ ਹਾਂ। ਸਾਮਰਥੀ ਪਰਮੇਸ਼ਵਰ, ਤੇਰੇ ਉਸ ਆਤਮਾ ਦਾ ਖੁਦਾਵੰਦ ਖੁਦਾ, ਜਿਸ ਨੇ ਪਿਤਾ ਪ੍ਰਭੂ ਯੀਸ਼ੂ ਮਸੀਹ ਨੂੰ ਮੁਰਦਿਆਂ ਵਿੱਚੋਂ ਜੀ ਉਠਾਇਆ, ਉਹ ਆਤਮਾ ਖੁਦਾਵੰਦ ਖੁਦਾ ਜਿਸ ਨੇ ਲਾਲ ਸਮੁੰਦਰ ਨੂੰ ਦੋ ਹਿੱਸਿਆਂ ਵਿੱਚ ਕੀਤਾ, ਉਹ ਆਤਮਾ ਪਰਮੇਸ਼ਵਰ ਖੁਦਾਵੰਦ ਜੋ ਅੱਜ ਤੋਂ ਤੇਰੇ ਸੰਗ ਸੀ ਪਰਮੇਸ਼ਵਰ, ਉਹ ਆਤਮਾ ਪਰਮੇਸ਼ਵਰ ਜੋ ਤੇਰੇ ਨਬੀਆਂ ਦੇ ਸੰਗ ਸੀ ਪਰਮੇਸ਼ਵਰ, ਅੱਜ ਉਹੀ ਆਤਮਾ ਤੇਰੇ ਕੋਲੋਂ ਮੰਗਦੇ ਚਿੰਨ੍ਹ ਤੇ ਅਚੰਭੇ ਵੱਡੇ ਕੰਮਾਂ ਨੂੰ ਕਰਦਾ ਪਰਮੇਸ਼ਵਰ। ਅੱਜ ਉਹੀ ਆਤਮਾ ਦਾ ਅਸੀਂ welcome ਕਰਦੇ ਹਾਂ। Holy Spirit, we welcome you in the mighty name of Jesus Christ. ਪਵਿੱਤਰ ਆਤਮਾ, ਗੁੱਡ ਮਾਰਨਿੰਗ ਹੋਲੀ ਸਪਿਰਿਟ। ਅਸੀਂ ਤੁਹਾਡਾ ਆਨਰ ਕਰਦੇ, ਆਦਰ ਕਰਦੇ ਹਾਂ। ਸਰਬ ਸ਼ਕਤੀਮਾਨ ਜੈਂਟਲਮੈਨ ਪਰਮੇਸ਼ਵਰ, ਅਸੀਂ ਤੇਰਾ ਸਵਾਗਤ ਕਰਦੇ ਹਾਂ, ਕਿਉਂਕਿ ਅਸੀਂ ਜਾਣਦੇ ਵਚਨ ਦੇ ਵਿੱਚ ਲਿਖਿਆ, ਜਿੱਥੇ ਮਸੀਹ ਦਾ ਆਤਮਾ ਉੱਥੇ ਹੀ ਆਜ਼ਾਦੀ ਆ। ਸੋ ਪਵਿੱਤਰ ਆਤਮਾ, ਅਸੀਂ ਤੁਹਾਡਾ welcome ਕਰਦੇ ਹਾਂ ਔਰ ਤੁਹਾਡੇ ਅੱਗੇ ਪ੍ਰਾਰਥਨਾ ਕਰਦੇ ਹਾਂ ਲਾਰਡ, ਜਿਸ ਤਰ੍ਹਾਂ ਵਚਨ ਦੇ ਵਿੱਚ ਲਿਖਿਆ ਖੁਦਾਵੰਦ, ਉਸੇ ਤਰ੍ਹਾਂ ਤੂੰ ਜਿੱਦਾਂ ਸਾਡੇ ਵਿੱਚ ਆਵੇ ਖੁਦਾਵੰਦ, ਸਾਡੀਆਂ ਜ਼ਿੰਦਗੀਆਂ 'ਚ ਛੁਟਕਾਰੇ ਅਸੀਂ ਦੇਖੀਏ, ਚੰਗਿਆਈਆਂ ਅਸੀਂ ਦੇਖੀਏ, ਪਿਤਾ ਦੀ ਮਹਿਮਾ ਨੂੰ ਅਸੀਂ ਦੇਖੀਏ, ਉਹਦੀ ਗਲੋਰੀ ਨੂੰ ਅਸੀਂ ਚਮਕਦਾ ਹੋਇਆ ਦੇਖੀਏ, ਉਹਦੇ ਨਾਮ ਨੂੰ ਜਲਾਲ ਮਿਲਦਿਆਂ ਹੋਇਆ ਅਸੀਂ ਦੇਖੀਏ। ਸਾਮਰਥੀ ਪਰਮੇਸ਼ਰ ਪਾਕ ਰੂਹ, ਅਸੀਂ ਤੇਰਾ ਧੰਨਵਾਦ ਕਰਦੇ ਹਾਂ, ਤੇਰੀ ਸ਼ੁਕਰਗੁਜ਼ਾਰੀ ਕਰਦੇ ਹਾਂ, ਤੇਰੀ ਮਹਿਮਾ, ਤੇਰੀ ਤਾਰੀਫ ਕਰਦੇ ਹਾਂ ਲਾਰਡ। ਸੋ ਸਭ ਜਨ ਆਪਣੀਆਂ ਜ਼ੁਬਾਨਾਂ ਨੂੰ ਖੋਲ੍ਹਦਿਆਂ ਹੋਇਆਂ ਪਰਮੇਸ਼ਰ ਦੀ ਇੱਕ ਇੱਕ ਭਲਾਈ ਨੂੰ ਯਾਦ ਕਰਦਿਆਂ ਦਾ ਧੰਨਵਾਦ ਕਰਨਾ ਸ਼ੁਰੂ ਕਰੋ, ਜੋ ਇੱਕ ਵਾਰ ਫਿਰ ਤੋਂ ਫੇਥਫੁਲੀ ਪਰਮੇਸ਼ਰ ਆਪਣੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਸਾਨੂੰ ਲੈ ਕੇ ਆਇਆ, ਜਿਸ ਨੇ ਪੂਰੀ ਰਾਤ ਸੰਭਾਲ ਸਾਨੂੰ ਸੰਭਾਲਿਆ, ਹਰ ਤਰ੍ਹਾਂ ਅਨੇਕਾਂ ਖੌਫ ਖਤਰਿਆਂ ਤੋਂ ਬਚਾਇਆ, ਹਰ ਬੁਰੇ ਡ੍ਰੀਮ ਤੋਂ ਸਾਨੂੰ ਬਚਾਇਆ। ਉਸ ਪਰਮੇਸ਼ਵਰ ਦਾ ਧੰਨਵਾਦ ਕਰਨਾ ਸ਼ੁਰੂ ਕਰੋ।
ਜੋ ਨਾ ਤਾਂ ਅਸੀਂ ਬਲ ਨਾਲ, ਨਾ ਤਾਂ ਸ਼ਕਤੀ ਨਾਲ, ਪਰ ਉਹਦੀ ਆਤਮਾ ਦੇ ਦੁਆਰਾ ਅਸੀਂ ਉਹਦੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਆਏ ਹਾਂ। ਉਹਦੀ ਮਹਿਮਾ, ਉਹਦੀ ਸਤੁਤੀ, ਉਹਦੀ ਆਰਾਧਨਾ ਕਰਦਿਆਂ ਹੋਇਆਂ, ਉਹਦੇ ਨਾਮ ਨੂੰ ਮੁਬਾਰਕ ਆਖਦਿਆਂ ਹੋਇਆਂ, ਹੇ ਪਰਮੇਸ਼ਰ ਤੂੰ ਧੰਨ ਆ, ਤੂੰ ਮੁਬਾਰਕ ਪਰਮੇਸ਼ਰ ਆ। ਖੁਦਾਵੰਦ ਖੁਦਾ, ਅਸੀਂ ਤੇਰੇ ਨਾਮ ਨੂੰ ਸਜਦਾ ਕਰਦੇ ਹਾਂ ਪਰਮੇਸ਼ਰ। ਅਸੀਂ ਆਪਣੇ ਆਪ ਨੂੰ ਤੇਰੇ ਅੱਗੇ ਸਮਰਪਿਤ ਕਰਦੇ ਹਾਂ ਖੁਦਾਵੰਦ ਖੁਦਾ। ਅਸੀਂ ਤੇਰੇ ਨਾਮ ਦੀ ਵਡਿਆਈ, ਤੇਰੇ ਨਾਮ ਦੀ ਹੀ ਸਤੁਤੀ ਕਰਦੇ ਹਾਂ ਪਰਮੇਸ਼ਰ। ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ ਰਾਬਾਰਾ ਸ਼ਾਕਾ ਥਾਨਾ ਲਾ ਰਾਬਾਰਾ ਸ਼ਾਕਾ ਥਾਨਾ ਲਾ ਰਾਬਾਰਾ ਰੋਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ ਰੇਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ। ਕਹਿਣਾ ਸ਼ੁਰੂ ਕਰੋ ਕਿ ਪਰਮੇਸ਼ਰ, ਅੱਜ ਮੈਂ ਤੇਰੀ ਹਜ਼ੂਰੀ ਵਿੱਚ ਖੁਦਾਵੰਦ ਖੁਦਾ ਇੱਕੋ ਹੀ ਚੀਜ਼ ਲਈ ਬੈਠਾਂਗਾ ਕਿ ਪਰਮੇਸ਼ਰ ਅੱਜ ਤੇਰਾ ਮਸਹ, ਤੇਰਾ ਅਭਿਸ਼ੇਕ ਮੇਰੇ ਉੱਤੇ ਆਵੇ, ਤੇਰਾ ਆਤਮਾ ਮੇਰੇ ਜੀਵਨ ਦੇ ਉੱਤੇ ਉਤਰੇ ਔਰ ਠਹਿਰ ਜਾਵੇ ਖੁਦਾਵੰਦ ਖੁਦਾ। ਹੇ ਪਰਮੇਸ਼ਰ, ਅੱਜ ਮੈਨੂੰ ਆਪਣੇ ਦਾਨਾਂ ਤੇ ਵਰਦਾਨਾਂ ਨਾਲ ਭਰ ਪਰਮੇਸ਼ਰ। ਅੱਜ ਆਪਣੇ ਪਾਕ ਰੂਹ ਦਾ ਮਸਹ ਦੇ ਕੇ ਮੈਨੂੰ ਔਰ ਬਲਵਾਨ ਬਣਾ ਪਰਮੇਸ਼ਰ, ਤਾਂ ਕਿ ਮੈਂ ਔਰ ਰੂਹ ਤੇ ਸੱਚਾਈ ਨਾਲ ਤੇਰੀ ਆਰਾਧਨਾ ਕਰ ਸਕਾਂ ਪਰਮੇਸ਼ਰ। ਖੁਦਾਵੰਦ, ਅੱਜ ਮੈਂ ਤੇਰੀ ਹਜ਼ੂਰੀ ਤੋਂ ਕੁਝ ਨਹੀਂ ਮੰਗਦਾ ਲਾਰਡ। ਅੱਜ ਮੈਨੂੰ ਆਪਣਾ ਆਤਮਾ ਦੇ ਪਰਮੇਸ਼ਰ, ਜਿਹਦਾ ਤੂੰ ਵਾਅਦਾ ਕੀਤਾ ਸੀ ਕਿ ਮੈਂ ਅੰਤ ਦੇ ਦਿਨਾਂ 'ਚ ਆਪਣੇ ਆਤਮਾ ਨੂੰ ਪਾਣੀ ਦੀ ਤਰ੍ਹਾਂ ਆਪਣੇ ਲੋਕਾਂ ਦੇ ਉੱਤੇ ਬਹਾ ਦੇਵਾਂਗਾ ਲਾਰਡ। ਅੱਜ ਇਸ ਪ੍ਰੈਜ਼ੈਂਸ ਦੇ ਵਿੱਚ ਪਰਮੇਸ਼ਰ, ਇਸ ਨਵੀਂ ਸੁਬਾਹ, ਨਵੀਂ ਸਵੇਰ ਦੇ ਵਿੱਚ ਪਿਤਾ, ਮੈਂ ਤਿਆਰੀ ਕਰਕੇ ਤੇਰੀ ਉਡੀਕ ਵਿੱਚ ਬੈਠਾ ਸਭ ਸ਼ਕਤੀਮਾਨ ਪਰਮੇਸ਼ਰ, ਕਿ ਅੱਜ ਤੇਰਾ ਆਤਮਾ ਮੇਰੇ ਤੇ ਠਹਿਰ ਜਾਵੇ ਖੁਦਾਵੰਦ ਖੁਦਾ। ਅੱਜ ਤੇਰੀ ਵਾਚਾ ਮੇਰੇ ਜੀਵਨ ਦੇ ਉੱਤੇ ਉਤਰੇ ਸਾਮਰਥੀ ਪਰਮੇਸ਼ਰ। ਅੱਜ ਮੈਨੂੰ ਟੱਚ ਕਰ ਖੁਦਾਵੰਦ ਖੁਦਾ ਆਪਣੀ ਆਤਮਾ ਦੇ ਦੁਆਰਾ ਪਰਮੇਸ਼ਰ। ਮੈਨੂੰ ਭਰ ਆਪਣੀ ਆਤਮਾ, ਆਪਣੀ ਸਾਮਰਥ, ਆਪਣੇ ਮਸਹ ਦੇ ਨਾਲ ਪਰਮੇਸ਼ਰ। ਅੱਜ ਮੇਰੇ ਉੱਤੇ ਅਨੁਗ੍ਰਹਿ ਕਰ ਪਰਮੇਸ਼ਰ, ਮੇਰੇ ਉੱਤੇ ਦਇਆ ਕਰ, ਦਇਆ ਕਰ, ਦਇਆ ਕਰ, ਦਇਆ ਕਰ ਪਰਮੇਸ਼ਰ। ਖੁਦਾਵੰਦ ਖੁਦਾ, ਅੱਜ ਮੈਂ ਪ੍ਰਾਰਥਨਾ ਕਰਦੀ ਹਾਂ ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਨਾਮ ਵਿੱਚ, ਜਿਸ ਨਾਮ ਵਿੱਚ ਸਾਮਰਥ ਆ, ਤਾਕਤ ਆ ਪਰਮੇਸ਼ਰ, ਜਿਸ ਨਾਮ ਵਿੱਚ ਆਜ਼ਾਦੀ ਆ, ਜੋ ਨਾਮ ਪਵਿੱਤਰ ਆ, ਜੋ ਪਾਕ ਆ ਪਰਮੇਸ਼ਰ, ਜਿਸ ਨਾਮ ਦੇ ਦੁਆਰਾ ਪਰਮੇਸ਼ਰ ਖੁਦਾਵੰਦ ਖੁਦਾ ਸਾਰੇ ਬੰਧਨ ਟੁੱਟ ਜਾਂਦੇ ਆ, ਸ਼ੈਤਾਨ ਨੱਠਦਾ ਪਰਮੇਸ਼ਰ, ਅੰਧਕਾਰ ਦੀਆਂ ਸ਼ੈਤਾਨੀ ਤਾਕਤਾਂ ਕੰਬ ਉੱਠਦੀਆਂ ਪਰਮੇਸ਼ਰ, ਜਿਸ ਨਾਮ ਦੇ ਵਿੱਚ ਪਿਤਾ ਸਮੁੰਦਰ ਥੰਮ ਜਾਂਦੇ ਆ ਪਰਮੇਸ਼ਰ। ਅੱਜ ਉਸ ਯੀਸ਼ੂ ਮਸੀਹ ਦੇ ਨਾਮ ਵਿੱਚ ਪਰਮੇਸ਼ਰ ਮੈਂ ਤੇਰੇ ਲੋਕਾਂ ਨੂੰ ਬਲੈਸ ਘੋਸ਼ਿਤ ਕਰਦੀ ਹਾਂ ਪਰਮੇਸ਼ਰ, ਔਰ ਮੈਂ ਵਿਸ਼ਵਾਸ ਕਰਦੀ, ਮੈਂ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਡਿਕਲੇਅਰ ਕਰਦੀ ਹਾਂ ਕਿ ਅੱਜ ਇਹਨਾਂ ਦੀ ਤੇਰੀ ਪ੍ਰੈਜ਼ੈਂਸ ਦੇ ਵਿੱਚ ਆਉਣਾ ਪਰਮੇਸ਼ਰ ਇਹਨਾਂ ਦੀਆਂ ਜ਼ਿੰਦਗੀਆਂ ਨੂੰ ਸੇਮ ਨਾ ਛੱਡੇਗਾ, ਇਹਨਾਂ ਨੂੰ ਬਲੈਸ ਕਰੇਗਾ ਪਰਮੇਸ਼ਰ। ਇਹ ਅਗਲੇ ਲੈਵਲ ਤੇ ਜਾਣਗੇ ਖੁਦਾਵੰਦ, ਇਹ ਆਪਣੀਆਂ ਵੱਡੀਆਂ ਟੈਸਟਮਨੀਜ਼ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਦੇਖਣਗੇ, ਇਹ ਆਪਣੇ ਬੱਚਿਆਂ ਦੇ ਹਿਰਦਿਆਂ ਨੂੰ ਬਦਲਦਿਆਂ ਹੋਏ ਦੇਖਣਗੇ, ਆਪਣੇ ਪਰਿਵਾਰਾਂ ਦੇ ਲੋਕਾਂ ਦੇ ਮਨ ਨੂੰ ਚੇਂਜ ਹੁੰਦਾ, ਕਰੈਕਟਰ, ਨੇਚਰ, ਸੋਚਾਂ ਨੂੰ ਚੇਂਜ ਹੁੰਦੇ ਹੋਏ ਦੇਖਣਗੇ ਪਰਮੇਸ਼ਰ। ਯੀਸ਼ੂ ਮਸੀਹ ਦੇ ਨਾਮ 'ਚ ਉਹਦਾ ਅਭਿਸ਼ੇਕ ਤੁਹਾਡੇ ਪਰਿਵਾਰਾਂ ਨੂੰ ਟੱਚ ਕਰੇ, ਯੀਸ਼ੂ ਮਸੀਹ ਦੇ ਨਾਮ 'ਚ ਉਹਦੀ ਸਾਮਰਥ ਤੁਹਾਡੇ ਘਰਾਂ ਪਰਿਵਾਰਾਂ 'ਚ ਐਂਟਰ ਕਰੇ।
ਰਾਈਟ ਨਾਓ ਯੀਸ਼ੂ ਮਸੀਹ ਦੇ ਨਾਮ 'ਚ ਉਹਦਾ ਆਤਮਾ ਤੁਹਾਨੂੰ ਔਰ ਤੁਹਾਡੇ ਪਰਿਵਾਰਾਂ ਨੂੰ ਟੱਚ ਕਰੇ। ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਸਾਰੇ ਬੰਧਨ ਤੁਹਾਡੇ ਪਰਿਵਾਰਾਂ ਵਿੱਚੋਂ ਟੁੱਟ ਜਾਣ। ਅੱਜ ਰਾਈਟ ਨਾਓ ਯੀਸ਼ੂ ਮਸੀਹ ਦੇ ਨਾਮ 'ਚ ਤੁਸੀਂ ਆਪਣੀ ਚੰਗਿਆਈ, ਆਪਣੇ ਛੁਟਕਾਰੇ ਨੂੰ ਦੇਖੋ। ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਨਾਮ ਵਿੱਚ ਉਹਦੀ ਵੱਡੀ ਬੇਦਾਰੀ ਤੁਹਾਡੇ ਘਰਾਂ ਪਰਿਵਾਰਾਂ 'ਚ ਐਂਟਰ ਕਰੇ ਔਰ ਤੁਸੀਂ ਬਹੁਤਿਆਂ ਦੇ ਲਈ ਇੱਕ ਬੇਦਾਰੀ ਦਾ ਕਾਰਨ ਬਣ ਜਾਓ। ਆਈ ਯੀਸ਼ੂ ਮਸੀਹ ਦੇ ਨਾਮ 'ਚ ਮੈਂ ਤੁਹਾਨੂੰ ਬਲੈਸ ਘੋਸ਼ਿਤ ਕਰਦੀ ਹਾਂ, ਮੈਂ ਆਸ਼ੀਸ਼ਿਤ ਘੋਸ਼ਿਤ ਕਰਦੀ ਹਾਂ। ਸੋ ਮੰਗਣਾ ਸ਼ੁਰੂ ਕਰੋ ਕਿ ਪਰਮੇਸ਼ਰ, ਅੱਜ ਮੈਨੂੰ ਔਰ ਕੁਝ ਨਹੀਂ ਚਾਹੀਦਾ, ਅੱਜ ਮੈਨੂੰ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਖੁਦਾਵੰਦ ਖੁਦਾ, ਉਹ ਨਾਮ ਜੋ ਸਭ ਨਾਵਾਂ ਨਾਲੋਂ ਉੱਤਮ ਆ, ਉਹ ਨਾਮ ਜੋ ਸਭ ਨਾਵਾਂ ਨਾਲੋਂ ਪਰਮੇਸ਼ਰ ਉੱਚਾ ਆ, ਪਰਮੇਸ਼ਰ ਉਹ ਨਾਮ ਜੋ ਸਭ ਨਾਵਾਂ ਨਾਲੋਂ ਪਵਿੱਤਰ ਆ। ਅੱਜ ਉਸ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਖੁਦਾਵੰਦ ਖੁਦਾ ਮੈਨੂੰ ਆਪਣੀ ਆਤਮਾ ਦੇ ਨਾਲ ਭਰ, ਮੈਨੂੰ ਆਪਣਾ ਅਭਿਸ਼ੇਕ ਦੇ ਖੁਦਾਵੰਦ ਖੁਦਾ, ਮੈਨੂੰ ਆਪਣਾ ਗ੍ਰੇਸ ਦੇ ਪਰਮੇਸ਼ਰ, ਮੈਨੂੰ ਆਪਣੇ ਡਿਵਾਈਨ ਹੈਲਪਰ ਦੇ ਪਰਮੇਸ਼ਰ, ਉਹ ਦੂਤ ਮੇਰੇ ਲਈ ਰਿਲੀਜ਼ ਕਰ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਜੋ ਮੇਰੇ ਲਈ ਠਹਿਰਾਏ ਆ ਪਰਮੇਸ਼ਰ। ਅੱਜ ਮੈਨੂੰ ਮਸਹ ਕਰ, ਮਸਹ ਕਰ, ਮਸਹ ਕਰ, ਮਸਹ ਕਰ ਪਰਮੇਸ਼ਰ। ਅੱਜ ਮੈਨੂੰ ਟੱਚ ਕਰ ਖੁਦਾਵੰਦ ਖੁਦਾ, ਤੇਰਾ ਆਤਮਾ ਮੈਨੂੰ ਟੱਚ ਕਰੇ ਪਰਮੇਸ਼ਰ। ਸੋ ਸਭ ਜਨ ਜਿੰਨੇ ਜਨ ਗੈਰ ਜ਼ੁਬਾਨ ਚ ਪ੍ਰਾਰਥਨਾ ਕਰ ਸਕਦੇ ਆ, ਗੈਰ ਜ਼ੁਬਾਨ ਚ ਪ੍ਰਾਰਥਨਾ ਕਰਨੀ ਸ਼ੁਰੂ ਕਰੋ ਔਰ ਪਰਮੇਸ਼ਰ ਕੋ ਮੰਗਣਾ ਸ਼ੁਰੂ ਕਰੋ। ਜੋ ਨਹੀਂ ਬੋਲ ਸਕਦੇ, ਕਹਿਣਾ ਸ਼ੁਰੂ ਕਰੋ ਕਿ ਪਰਮੇਸ਼ਰ, ਅੱਜ ਮੈਨੂੰ ਆਪਣੀ ਆਤਮਾ ਨਾਲ ਭਰ, ਆਪਣੀ ਗੈਰ ਜ਼ੁਬਾਨ ਨਾਲ ਭਰ ਪਰਮੇਸ਼ਰ। ਉਹ ਖੁਦਾਵੰਦ ਖੁਦਾ, ਆਪਣੀਆਂ ਦੂਤਾਂ ਦੀਆਂ ਬੋਲੀਆਂ ਦੇ ਨਾਲ ਮੈਨੂੰ ਭਰ ਦੇ ਪਰਮੇਸ਼ਰ। ਅੱਜ ਮੇਰੇ ਹੋਠਾਂ ਤੇ ਪਿਤਾ ਪਰਮੇਸ਼ਰ ਤੇਰੀ ਸਾਮਰਥ ਉਤਰੇ, ਮੇਰੀ ਜ਼ੁਬਾਨ ਨੂੰ ਤੇਰਾ ਆਤਮਾ ਟੱਚ ਕਰੇ ਪਰਮੇਸ਼ਰ। ਰਾਬਾ ਸ਼ਾਖਾ ਥਾਨਾ ਲਾ ਰਾਬਾਰਾ ਸ਼ਾਖਾ ਥਾਨਾ ਲਾ ਰਾਬਾਰਾ ਰੋਬੋਰੋ ਸ਼ੋਕੋ ਤੋਨੋਲੋ ਰੋਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ। ਵਚਨ ਦੇ ਵਿੱਚ ਲਿਖਿਆ, ਜੋ ਗੈਰ ਜ਼ੁਬਾਨ ਚ ਪ੍ਰਾਰਥਨਾ ਕਰਦੇ ਨੇ ਉਹ ਪਿਤਾ ਦੇ ਨਾਲ ਭੇਤ ਦੀਆਂ ਗੱਲਾਂ ਨੂੰ ਕਰਦੇ ਆ ਔਰ ਆਪਣੇ ਨਾਲ ਜੁੜੀ ਇੱਕ ਇੱਕ ਚੀਜ਼ ਦੀ ਉੱਨਤੀ ਕਰਦੇ ਆ। ਸੋ ਇਸ ਸਮਾਂ ਚੁੱਪ ਰਹਿਣ ਦਾ ਨਹੀਂ ਆ। ਆਪਣੇ ਆਪਣੀਆਂ ਕੋਠੜੀਆਂ ਨੂੰ ਬੰਦ ਕਰੋ ਔਰ ਪਿਤਾ ਅੱਗੇ ਗੁਪਤ ਵਿੱਚ ਪ੍ਰਾਰਥਨਾ ਕਰੋ ਕਿ ਪਰਮੇਸ਼ਵਰ, ਅੱਜ ਮੈਨੂੰ ਤੇਰਾ ਆਤਮਾ ਚਾਹੀਦਾ, ਮੈਨੂੰ ਤੇਰੀ ਪ੍ਰੈਜ਼ੈਂਸ ਚਾਹੀਦੀ ਆ। ਲਾਰਡ, ਮੈਨੂੰ ਬਲੈਸ ਕਰ ਅੱਜ ਖੁਦਾਵੰਦ ਖੁਦਾ, ਤੇਰੀ ਸਾਮਰਥ ਮੇਰੇ ਤੇ ਉਤਰੇ ਪਰਮੇਸ਼ਵਰ, ਤੇਰਾ ਮਸਹ ਮੇਰੇ ਜੀਵਨ ਦੇ ਉੱਤੇ ਕਾਰਿਆ ਕਰੇ। ਸੰਤ ਪੌਲੁਸ ਨੇ ਸਭ ਤੋਂ ਅਧਿਕ ਗੈਰ ਜ਼ੁਬਾਨ 'ਚ ਪ੍ਰਾਰਥਨਾ ਕੀਤੀ ਔਰ ਸਭ ਤੋਂ ਅਧਿਕ ਉਹਨੇ ਕੰਮ ਕੀਤੇ ਆ। ਉਹਨੇ ਪਰਮੇਸ਼ਵਰ ਦੇ ਨਾਮ ਨੂੰ ਸਭ ਤੋਂ ਅਧਿਕ ਉੱਚਾ ਕੀਤਾ। ਉਹਨੇ ਬਹੁਤ ਸਾਰੀਆਂ ਰੂਹਾਂ ਨੂੰ ਬਚਾਇਆ। ਇੱਕੋ ਹੀ ਕਾਰਨ ਸੀ ਕਿਉਂਕਿ ਉਹ ਗੈਰ ਜ਼ੁਬਾਨ 'ਚ ਪ੍ਰਾਰਥਨਾ ਕਰਨ ਵਾਲਾ ਸ਼ਖਸ ਸੀ। ਇਸ ਲਈ ਅੱਜ ਗੈਰ ਜ਼ੁਬਾਨ ਨੂੰ ਮੰਗਣਾ ਸ਼ੁਰੂ ਕਰੋ, ਪਰਮੇਸ਼ਵਰ ਦੇ ਮਸਹ ਨੂੰ ਮੰਗਣਾ ਸ਼ੁਰੂ ਕਰੋ, ਪਰਮੇਸ਼ਵਰ ਦੀ ਸਾਮਰਥ ਨੂੰ ਮੰਗਣਾ ਸ਼ੁਰੂ ਕਰੋ ਔਰ ਗੈਰ ਜ਼ੁਬਾਨ ਦੇ ਨਾਲ ਭਰ ਜਾਓ ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਨਾਮ ਦੇ ਵਿੱਚ। ਅੱਜ ਪਰਮੇਸ਼ਵਰ ਦਾ ਰੂਹ ਤੁਹਾਡੇ ਹੋਠਾਂ ਨੂੰ ਟੱਚ ਕਰੇ, ਟੱਚ ਕਰੇ, ਟੱਚ ਕਰੇ, ਟੱਚ ਕਰੇ, ਟੱਚ ਕਰੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ। ਵਿਸ਼ਵਾਸ ਦੇ ਨਾਲ ਆਪਣੇ ਹੋਠਾਂ ਨੂੰ ਖੋਲ੍ਹਣਾ ਸ਼ੁਰੂ ਕਰੋ। ਜੋ ਵੀ ਤੁਹਾਡੇ ਮੂੰਹ 'ਚ ਪਰਮੇਸ਼ਵਰ ਦਾ ਆਤਮਾ ਜਿਹੜੇ ਸ਼ਬਦ ਪਾ ਰਿਹਾ, ਉਹਨਾਂ ਨੂੰ ਬੋਲਣਾ ਸ਼ੁਰੂ ਕਰੋ। ਆਪਣੀਆਂ ਆਪਣੇ ਆਪ ਨੂੰ ਇੱਕ ਵਿਸ਼ਵਾਸ ਨਾਲ ਭਰ ਕੇ ਬੋਲਣਾ ਸ਼ੁਰੂ ਕਰੋ ਕਿ ਪਰਮੇਸ਼ਵਰ, ਤੇਰਾ ਆਤਮਾ ਸਾਡੇ ਉੱਤੇ ਆ, ਤੇਰਾ ਆਤਮਾ ਸਾਨੂੰ ਟੱਚ ਕਰ ਰਿਹਾ ਪਰਮੇਸ਼ਵਰ, ਤੇਰੀ ਸਾਮਰਥ ਸਾਡੇ ਜੀਵਨਾਂ ਦੇ ਉੱਤੇ ਕਾਰਿਆ ਕਰ ਰਹੀ ਹੈ ਪਰਮੇਸ਼ਵਰ।
ਅੱਜ ਅਸੀਂ ਸੇਮ ਵਾਪਸ ਨਹੀਂ ਜਾ ਰਹੇ। ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ ਰੋਬੋ ਰੋ ਸ਼ੋਕੋਤੋ ਰੋਬੋ ਰੋ ਸ਼ੇਕੇ ਤੇ ਨੇਲੇ ਰੇ ਬੇਰੇ ਰੇਕੇ ਤੇ ਨੇਲੇ ਰੇ ਬੋਰੋ ਸ਼ਿਖਾਥਾ ਨਾਲਾ ਰਾਬਾਰਾ ਰੋਕੋਤੋ ਰੋਬੋਰੋ ਸ਼ਿਖਾਥਾ ਨਾਨਾ ਨਾਮਾ ਯੋਕੋਤੋ ਨੋਲੋ ਰੋਬੋਰੋ ਸ਼ਿਖਾਥਾ ਰਾਬਾ ਯਾਖਾਥਾ ਨਾਨਾਮਾ ਰੇਕੇ ਤੇ ਨੇਲੇ ਰੇ ਬੋਰੋ ਸ਼ਿਖਾਥਾ ਨਾਲਾ ਰਾਬਾ ਬਾਬਾ ਰੋਬੋਰੋ ਯੋਕੋਤੋ ਨੋਲੋ ਰੋਬੋਰੋ ਸ਼ਿਖਾਥਾ ਨਾਨਾਮਾ ਯੋਕੋਤੋ ਰੋਬੋਰੋ ਰਾਖਾਥਾ ਨਾਨਾ ਨਾਮਾ ਯਾਖਾਥਾ ਨਾਲਾ ਰਾਬਾਰਾ ਸ਼ਾਖਾਥਾ ਨਾਲਾ ਰਾਬਾਰਾ ਰਾਬਾ ਬਾਬਾ ਯਾਖਾਥਾ ਨਾਨਾ ਨਾਮਾ ਯਾਖਾਥਾ ਨਾਲਾ ਰਾਬਾਰਾ ਰੋਕੋਤੋ ਨੋ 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 ਮੋ ਯੋਕੋਤੋ ਨੋ ਲੋ ਰੋਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ। Touch the Holy Ghost. ਪਵਿੱਤਰ ਆਤਮਾ ਤੁਹਾਨੂੰ ਟੱਚ ਕਰੇ, ਟੱਚ ਕਰੇ ਰਾਈਟ now ਯਿਸੂ ਮਸੀਹ ਦੇ ਜੀਵਿਤ ਨਾਮ ਵਿੱਚ। ਯਿਸੂ ਮਸੀਹ ਦੇ ਜੀਵਿਤ ਨਾਮ ਵਿੱਚ ਪਰਮੇਸ਼ਰ ਦਾ ਰੂਹ ਤੁਹਾਡੇ ਤੇ ਉਤਰੇ ਔਰ ਠਹਿਰ ਜਾਵੇ। ਉਹਦੀ ਸਾਮਰਥ ਤੁਹਾਡੇ ਹੋਠਾਂ ਨੂੰ ਖੋਲੇ, ਉਹਦੀ ਸਾਮਰਥ ਨੂੰ, ਪਵਿੱਤਰ ਆਤਮਾ ਦੀ ਸਾਮਰਥ ਨੂੰ ਗੈਰ ਜ਼ੁਬਾਨ ਦੇ ਨਾਲ ਭਰ ਦੇਵੇ। ਰਾਈਟ now, right ਨਾਓ ਤੁਸੀਂ ਵੱਡੀਆਂ ਗਵਾਹੀਆਂ ਨਾਲ ਖੜੇ ਹੋ। ਅੱਜ ਤੁਹਾਡੇ ਆਤਮਿਕ ਜੀਵਨ ਸੇਵ ਨਾ ਰਹਿਣ, ਤੁਹਾਡੀਆਂ ਪ੍ਰੇਅਰ ਲਾਈਫ ਦੇ ਤੁਹਾਡੀ ਪ੍ਰੇਅਰ ਲਾਈਫ ਸੇਵ ਨਾ ਰਵੇ ਔਰ ਤੁਹਾਡੀਆਂ ਪ੍ਰਾਰਥਨਾਵਾਂ ਦੇ ਦੁਆਰਾ ਤੁਹਾਡੇ ਘਰਾਨੇ ਸੇਵ ਨਾ ਰਹਿਣ। ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਅੱਜ ਤੁਹਾਡੇ ਘਰਾਨਿਆਂ ਤੱਕ ਪਰਮੇਸ਼ਰ ਟੱਚ ਕਰੇ। ਤੁਹਾਡੇ ਹਸਬੈਂਡ, ਤੁਹਾਡੀ ਵਾਈਫ, ਤੁਹਾਡੇ ਬੱਚੇ, ਤੁਹਾਡਾ ਫਾਈਨੈਂਸ, ਤੁਹਾਡੇ ਭੈਣ ਭਰਾਵਾਂ ਤੱਕ ਪਰਮੇਸ਼ਰ ਟੱਚ ਕਰੇ, ਟੱਚ ਕਰੇ, ਟੱਚ ਕਰੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਰੇ ਬੇਰੇ ਸ਼ੇਕੇ ਥੇ ਨੇਲੇ ਰੇ ਬੇਰੇ ਸ਼ੇਕੇ ਥੇ ਨੇਲੇ ਰੇ ਬੇਰੇ ਰੋਬੋਰੋ ਸ਼ੇਕੇ ਥੇ ਨੇਲੇ ਰੇ ਬੇਰੇ ਸ਼ੇਕੇ ਥੇ ਨੇਲੇ ਰੇ ਬੇਰੇ ਸ਼ੇਕੇ ਥੇ ਨੇਲੇ ਰੇ ਬੇਰੇ। ਸੋ ਸਭ ਜਨ ਆਪਣੇ ਤਾਰੀਫ ਕਰਦੇ ਉਸ ਜੀਵਿਤ ਪਰਮੇਸ਼ਰ ਦੀ, ਆਪਣੇ ਸੱਚੇ ਜ਼ਿੰਦਾ ਖੁਦਾਵੰਦ ਯਿਸੂ ਮਸੀਹ ਦੀ ਮਹਿਮਾ ਕਰਦਿਆਂ ਹੋਇਆਂ, ਉਸ ਯਹੋਵਾ ਪਰਮੇਸ਼ਰ ਨੂੰ ਮੁਬਾਰਕ ਆਖਦਿਆਂ ਹੋਇਆਂ, ਕਿਉਂਕਿ ਉਹ ਸਾਡੇ ਵਿੱਚ ਆ, ਉਹਦਾ ਆਤਮਾ ਸਾਡੇ ਵਿੱਚ ਆ। ਔਰ ਉਹਦੇ ਵਚਨ ਦੇ ਵਿੱਚ ਲਿਖਿਆ ਕਿ ਉਸਨੇ ਆਪਣੇ ਵਚਨ ਨੂੰ ਵੀ ਆਪਣੇ ਨਾਮ ਤੋਂ ਮਹੱਤਵਪੂਰਨ ਆਦਰ ਦਿੰਦਾ ਦੇਣ ਵਾਲਾ ਪਰਮੇਸ਼ਰ ਆ। ਸੋ ਉਸ ਪਰਮੇਸ਼ਰ ਦੇ ਵਚਨ ਦਾ ਆਨਰ ਕਰਦਿਆਂ ਹੋਇਆਂ, ਸਵਾਗਤ ਕਰਦਿਆਂ ਹੋਇਆਂ ਕਹਿਣਾ ਸ਼ੁਰੂ ਕਰੋ ਕਿ ਪਾਕ ਰੂਹ, ਅੱਜ ਜਿੱਦਾਂ ਹੀ ਅਸੀਂ ਪਰਮੇਸ਼ਰ ਦੇ ਵਚਨ ਵਿੱਚੋਂ ਪੜ੍ਹੀਏ, ਪਰਮੇਸ਼ਰ ਤੇਰੀ ਬੁੱਧੀ ਸਾਡੇ ਤੇ ਆਵੇ, ਤੇਰਾ ਮਸਹ ਸਾਡੇ ਤੇ ਆਵੇ, ਤੇਰੇ ਵਚਨ ਦੇ ਦੁਆਰਾ ਅਸੀਂ ਚੱਲ ਸਕੀਏ ਔਰ ਜਦ ਅਸੀਂ ਵਚਨ ਦੇ ਆਧਾਰ ਤੇ ਪ੍ਰਾਰਥਨਾ ਕਰੀਏ ਪਰਮੇਸ਼ਰ, ਅਸੀਂ ਆਪਣੇ ਰਿਜ਼ਲਟਸ ਨੂੰ ਦੇਖੀਏ, ਆਪਣੇ ਉੱਤਰ ਦੇਖੀਏ ਖੁਦਾਵੰਦ ਖੁਦਾ, ਕਿਉਂਕਿ ਤੂੰ ਆਪਣੇ ਵਚਨ ਨੂੰ ਭੇਜ ਕੇ ਹੀ ਸਾਡੇ ਨਾਲ ਗੱਲ ਕਰਦਾ ਪਿਤਾ ਔਰ ਸਾਨੂੰ ਆਉਣ ਵਾਲੀ ਹਰ ਤਬਾਹੀ ਤੋਂ ਬਚਾਉਣਾ ਪਰਮੇਸ਼ਰ। ਸਾਨੂੰ ਇਹ ਅਨੁਗ੍ਰਹਿ ਦੇ, ਗ੍ਰੇਸ ਦੇ ਪਰਮੇਸ਼ਰ ਕਿ ਅਸੀਂ ਤੇਰੇ ਵਚਨ ਤੇ ਮਨਨ ਕਰਨ ਵਾਲੇ ਹੋ ਸਕੀਏ ਔਰ ਸੌ ਗੁਣਾ ਫਲ ਲੈ ਕੇ ਆ ਸਕੀਏ ਪਰਮੇਸ਼ਰ, ਔਰ ਇਹ ਫਲ ਸਾਡੀਆਂ ਜ਼ਿੰਦਗੀਆਂ 'ਚ ਬਣਿਆ ਰਵੇ ਔਰ ਹਰ ਇੱਕ ਅੰਧਕਾਰ ਦੀ ਸ਼ੈਤਾਨੀ ਤਾਕਤ ਜੋ ਸਾਡੇ ਫਲਾਂ ਨੂੰ ਚੁਰਾਉਣਾ ਚਾਹਵੇ, ਇਸ ਵਚਨ ਨੂੰ ਚੁਰਾਉਣਾ ਚਾਹਵੇ, ਉਸ ਉੱਤੇ ਪਵਿੱਤਰ ਆਤਮਾ ਤੇਰੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ ਪਰਮੇਸ਼ਰ। ਸੋ ਸਭ ਜਨ ਇਸੇ ਤਰ੍ਹਾਂ ਤਾਰੀਫ ਕਰਦਿਆਂ ਹੋਇਆਂ, ਪਰਮੇਸ਼ਰ ਦੇ ਵਚਨ ਦਾ ਆਨਰ ਕਰਦਿਆਂ ਹੋਇਆਂ, ਮੇਰੇ ਨਾਲ ਇੱਕ ਮਨ ਹੁੰਦਿਆਂ ਪਰਮੇਸ਼ਰ ਦੇ ਵਚਨ ਨੂੰ ਪੜਾਂਗੇ। ਹਾਲੇਲੂਇਆ।
ਸਾਡੇ ਪਰਮੇਸ਼ਵਰ ਦਾ ਭਜਨ ਗਾਉਣਾ ਤਾਂ ਭਲਾ ਹੈ, ਉਸਤਤ ਕਰਨਾ ਮਨ ਪਾਉਣ ਪਾਉਣਾ ਤੇ ਸੋਹਣਾ ਹੈ। ਯਹੋਵਾ ਯਰੂਸ਼ਲਮ ਨੂੰ ਉਸਾਰਦਾ ਹੈ, ਉਹ ਇਜ਼ਰਾਈਲ ਦੇ ਦੇਸੋਂ ਕੱਢਿਆਂ ਨੂੰ ਇਕੱਠਿਆ ਕਰਦਾ ਹੈ। ਉਹ ਟੁੱਟੇ ਦਿਲਾਂ ਨੂੰ ਚੰਗਾ ਕਰਦਾ ਹੈ ਅਤੇ ਉਹਨਾਂ ਦੇ ਸੋਗਾਂ ਉੱਤੇ ਪੱਟੀ ਬੰਨ੍ਹਦਾ ਹੈ। ਉਹ ਤਾਰਿਆਂ ਦੀ ਗਿਣਤੀ ਕਰਦਾ ਹੈ ਅਤੇ ਉਹਨਾਂ ਸਾਰਿਆਂ ਦੇ ਨਿਆਉ ਬੁਲਾਉਂਦਾ ਹੈ। ਸਾਡਾ ਪ੍ਰਭੂ ਮਹਾਨ ਅਤੇ ਬਹੁਤ ਸ਼ਕਤੀਮਾਨ ਹੈ, ਉਹਦੀ ਸਮਝ ਦਾ ਕੋਈ ਪਰਵਾਰ ਨਹੀਂ। ਯਹੋਵਾ ਮਸਕੀਨਾਂ ਨੂੰ ਸੰਭਾਲਦਾ ਹੈ, ਉਹ ਦੁਸ਼ਟਾਂ ਨੂੰ ਧਰਤੀ ਤਿੱਕ ਨਿਵਾ ਦਿੰਦਾ ਹੈ। ਯਹੋਵਾ ਨੂੰ ਧੰਨਵਾਦ ਨਾਲ ਉੱਤਰ ਦਿਓ, ਸਾਡੇ ਪਰਮੇਸ਼ਵਰ ਲਈ ਬਰਬਤ ਨਾਲ ਭਜਨ ਗਾਓ, ਜਿਹੜਾ ਆਕਾਸ਼ ਨੂੰ ਬੱਦਲਾਂ ਨਾਲ ਢੱਕਦਾ ਹੈ ਅਤੇ ਧਰਤੀ ਲਈ ਮੀਂਹ ਤਿਆਰ ਕਰਦਾ ਹੈ ਅਤੇ ਪਹਾੜਾਂ ਉੱਤੇ ਘਾਹ ਉਗਾਉਂਦਾ ਹੈ। ਉਹ ਡੰਗਰਾਂ ਨੂੰ ਉਹਨਾਂ ਦਾ ਆਹਾਰ ਦਿੰਦਾ ਹੈ, ਨਾਲੇ ਕਾਵਾਂ ਤੇ ਬੱਚਿਆਂ ਨੂੰ ਜਦ ਉਹ ਪੁਕਾਰਦੇ ਹਨ। ਨਾ ਘੋੜੇ ਦੇ ਜ਼ੋਰ ਵਿੱਚ ਉਹ ਖੁਸ਼ ਹੁੰਦਾ ਹੈ, ਨਾ ਮਨੁੱਖ ਦੀਆਂ ਲੱਤਾਂ ਉੱਤੇ ਰੀਝਦਾ ਹੈ। ਯਹੋਵਾ ਆਪਣਾ ਭੈ ਮੰਨਣ ਵਾਲਿਆਂ ਉੱਤੇ ਰੀਝਦਾ ਹੈ ਅਤੇ ਆਪਣੀ ਦਇਆ ਦੀ ਆਸਵੰਦਾਂ ਉੱਤੇ ਵੀ। ਹੇ ਯਰੂਸ਼ਲਮ, ਯਹੋਵਾ ਦਾ ਜਸ ਗਾ, ਹੇ ਸਈਊਨ, ਆਪਣੇ ਪਰਮੇਸ਼ਵਰ ਦੀ ਉਸਤਤ ਕਰ। ਉਹਨੇ ਤਾਂ ਤੇਰੇ ਫਾਟਕਾਂ ਦੇ ਅਰਲਾਂ ਨੂੰ ਤਕੜਾ ਕੀਤਾ, ਉਹਨੇ ਤੇ ਤੇਰੇ ਵਿੱਚ ਤੇਰੇ ਬੱਚਿਆਂ ਨੂੰ ਬਰਕਤ ਦਿੱਤੀ। ਉਹ ਤੇਰੀਆਂ ਹੱਦਾਂ ਵਿੱਚ ਸੁਲਾਹ ਰੱਖਦਾ ਹੈ, ਉਹ ਤੈਨੂੰ ਮੈਦੇ ਵਾਲੀ ਕਣਕ ਨਾਲ ਰਜਾਉਂਦਾ ਹੈ। ਉਹ ਆਪਣਾ ਹੁਕਮ ਧਰਤੀ ਉੱਤੇ ਘੱਲਦਾ ਹੈ, ਉਹਦਾ ਵਚਨ ਬਹੁਤ ਤੇਜ਼ ਦੌੜਦਾ ਹੈ। ਉਹ ਬਰਫ਼ ਉੱਨ ਵਾਂਗੂ ਪਾਉਂਦਾ ਹੈ ਅਤੇ ਕੁੱਕਰ ਸੁਆਹ ਵਾਂਗੂ ਅਤੇ ਕੱਕਰ ਸੁਆਹ ਵਾਂਗੂ ਖਿੰਡਾਉਂਦਾ ਹੈ। ਉਹ ਆਪਣੀ ਬਰਫ਼ ਨੂੰ ਟੁਕੜੇ-ਟੁਕੜੇ ਕਰਕੇ ਸੁੱਟਦਾ ਹੈ, ਉਹਦੇ ਪਾਲੇ ਅੱਗੇ ਕੌਣ ਖੜਾ ਰਹਿ ਸਕਦਾ ਹੈ? ਉਹ ਆਪਣਾ ਹੁਕਮ ਘੱਲ ਕੇ ਉਹਨਾਂ ਨੂੰ ਪਿਘਲਾ ਦਿੰਦਾ ਹੈ। ਉਹ ਆਪਣੀ ਪੌਣ ਚਲਾਉਂਦਾ ਹੈ, ਪਾਣੀ ਵਗ ਪੈਂਦੇ ਹਨ। ਉਹ ਯਾਕੂਬ ਨੂੰ ਆਪਣੇ ਹੁਕਮ, ਇਜ਼ਰਾਈਲ ਨੂੰ ਆਪਣੀਆਂ ਵਿਧੀਆਂ ਦੇ ਨਿਆਂ ਦੱਸਦਾ ਹੈ। ਉਹਨੇ ਕਿਸੇ ਹੋਰ ਕੌਮ ਨਾਲ ਇਹੋ ਜਿਹਾ ਨਹੀਂ ਕੀਤਾ ਅਤੇ ਉਹਦੇ ਨਿਆਵਾਂ ਨੂੰ ਉਹਨਾਂ ਨੇ ਜਾਣਿਆ ਵੀ ਨਹੀਂ। ਸਭ ਬੋਲੋ ਆਮੀਨ, ਆਮੀਨ, ਹਾਲੇਲੂਇਆ।
Thank you Jesus. ਸਭ ਜਨ ਪਰਮੇਸ਼ਰ ਦਾ ਧੰਨਵਾਦ ਕਰਨਾ ਸ਼ੁਰੂ ਕਰੋ। ਅੱਜ ਦੇ ਇਸ ਜੀਵਿਤ ਵਚਨ ਦੇ ਲਈ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ। ਖੁਦਾਵੰਦ, ਤੇਰੇ ਜੀਵਿਤ ਕਲਾਮ ਦੇ ਲਈ ਪਰਮੇਸ਼ਰ, ਜੋ ਤੂੰ ਸਾਡੇ ਲਈ ਭੇਜਿਆ ਸੀ, ਵਿਸ਼ਵਾਸ ਕਰਦੇ ਹਾਂ ਸਾਮਰਥੀ ਪਰਮੇਸ਼ਰ ਕਿ ਅਸੀਂ ਤੇਰੀਆਂ ਭਲਾਈਆਂ ਦੇ ਲਈ ਜੋ ਤੂੰ ਸਾਡੇ ਜੀਵਨ ਦੇ ਉੱਤੇ ਕੀਤੀਆਂ, ਉਹਦੇ ਲਈ ਤੇਰੀ ਤਾਰੀਫ ਕਰਦੇ ਹਾਂ। ਖੁਦਾਵੰਦ ਖੁਦਾ, ਸੱਚਮੁੱਚ ਪਰਮੇਸ਼ਰ ਤੂੰ ਆਪਣੇ ਲੋਕਾਂ ਤੇ ਦਇਆ ਕਰਨ ਵਾਲਾ ਪਰਮੇਸ਼ਰ ਹੈ। ਖੁਦਾਵੰਦ, ਅਸੀਂ ਤੇਰੀ ਉਸਤਤ ਕਰਦੇ ਰਵਾਂਗੇ ਪਰਮੇਸ਼ਰ। ਖੁਦਾਵੰਦ ਖੁਦਾ, ਅਸੀਂ ਤੇਰੇ ਭਜਨ ਕੀਰਤਨ ਕਰਦੇ ਰਵਾਂਗੇ ਸਾਮਰਥੀ ਪਰਮੇਸ਼ਰ। ਸਾਨੂੰ ਇਹ ਅਨੁਗ੍ਰਹਿ ਦੇ, ਬਲ ਦੇ, ਸਾਮਰਥ ਦੇ, ਆਪਣਾ ਆਤਮਾ ਦੇ, ਆਪਣਾ ਮਸਹ ਦੇ ਪਰਮੇਸ਼ਰ, ਆਪਣਾ ਗ੍ਰੇਸ ਦੇ ਪਰਮੇਸ਼ਰ, ਆਪਣੇ ਹੋਲੀ ਗੋਸਟ ਦੀ ਫਾਇਰ ਸਾਨੂੰ ਦੇ ਖੁਦਾਵੰਦ ਖੁਦਾ, ਤਾਂ ਕਿ ਅਸੀਂ ਤੇਰੇ ਵਚਨਾਂ ਤੇ ਚੱਲ ਸਕੀਏ ਖੁਦਾਵੰਦ ਖੁਦਾ, ਤੇਰੀ ਮਹਿਮਾ ਨੂੰ ਅਸੀਂ ਦੇਖ ਸਕੀਏ ਸਾਮਰਥੀ ਪਰਮੇਸ਼ਰ। ਖੁਦਾਵੰਦ ਖੁਦਾ ਯਹੋਵਾ ਪਰਮੇਸ਼ਰ, ਅੱਜ ਤੂੰ ਸਾਡੇ ਉੱਤੇ ਦਇਆ ਕਰ, ਦਇਆ ਕਰ, ਦਇਆ ਕਰ, ਦਇਆ ਕਰ ਪਰਮੇਸ਼ਰ, ਕਿਉਂਕਿ ਉਹ ਕਹਿੰਦਾ ਟੁੱਟੇ ਦਿਲ ਵਾਲਿਆਂ ਨੂੰ ਚੰਗਾ ਕਰਦਾ ਤੇ ਉਹਨਾਂ ਦੇ ਸਾਰੇ ਸੋਗ ਸੋਗਾਂ ਉੱਤੇ ਪੱਟੀ ਬੰਨ੍ਹਦਾ। ਸੋ ਜਿੰਨੇ ਜਨ ਅੱਜ ਆਪਣੇ ਟੁੱਟੇ ਮਨ ਦੇ ਨਾਲ ਉਹਦੀ ਪ੍ਰੈਜ਼ੈਂਸ ਦੇ ਵਿੱਚ ਬੈਠੇ ਆ, ਹੰਝੂਆਂ ਦੇ ਨਾਲ ਉਹਦੀ ਪ੍ਰੈਜ਼ੈਂਸ ਦੇ ਵਿੱਚ ਬੈਠੇ ਆ, ਪਰਮੇਸ਼ਰ ਦਾ ਆਤਮਾ ਅੱਜ ਤੁਹਾਨੂੰ ਤੁਹਾਨੂੰ ਫਲਵੰਤ ਕਰੇਗਾ, ਤੁਹਾਨੂੰ ਆਸ਼ੀਸ਼ਿਤ ਕਰੇਗਾ, ਤੁਹਾਡੇ ਸੋਗਾਂ ਤੇ ਅੱਜ ਉਹ ਪੱਟੀ ਬੰਨੇਗਾ, ਤੁਹਾਨੂੰ ਹੀਲ ਕਰੇਗਾ, ਤੁਹਾਨੂੰ ਬਲੈਸ ਕਰੇਗਾ, ਉਹ ਤੁਹਾਨੂੰ ਆਸ਼ੀਸ਼ਿਤ ਕਰੇਗਾ। ਸੋ ਆਪਣੇ ਆਪ ਨੂੰ ਫਾਇਰ ਦੇ ਨਾਲ ਤਿਆਰ ਕਰਨਾ ਸ਼ੁਰੂ ਕਰੋ, ਪਵਿੱਤਰ ਆਤਮਾ ਦੀ ਅੱਗ ਨੂੰ ਮੰਗਣਾ ਸ਼ੁਰੂ ਕਰੋ ਕਿ ਪਰਮੇਸ਼ਰ ਅੱਜ ਤੇਰਾ ਮਸਹ ਸਾਡੇ ਜੀਵਨ ਦੇ ਉੱਤੇ ਉਤਰੇ। ਖੁਦਾਵੰਦ ਖੁਦਾ, ਪਵਿੱਤਰ ਆਤਮਾ ਆਪਣੀ ਅੱਗ ਨੂੰ ਰਿਲੀਜ਼ ਕਰ, ਫਾਇਰ ਨੂੰ ਰਿਲੀਜ਼ ਕਰ ਸਾਮਰਥੀ ਪਰਮੇਸ਼ਰ, ਔਰ ਪ੍ਰਾਰਥਨਾ ਕਰਨੀ ਸ਼ੁਰੂ ਕਰੋ ਕਿ ਹੇ ਸਾਮਰਥੀ ਖੁਦਾਵੰਦ ਖੁਦਾ, ਅਸੀਂ ਤੇਰੇ ਅੱਗੇ ਪ੍ਰਾਰਥਨਾ ਕਰਦੇ ਹਾਂ, ਹਰ ਇੱਕ ਉਹ ਆਤਮਾ ਜੋ ਸਾਨੂੰ ਤੇਰੇ ਡਰ ਵਿੱਚ ਚੱਲਣ ਤੋਂ ਰੋਕਦਾ ਪਰਮੇਸ਼ਰ, ਜੋ ਸਾਨੂੰ ਤੇਰੇ ਭੈ ਵਿੱਚ ਚੱਲਣ ਤੋਂ ਰੋਕਦਾ ਪਰਮੇਸ਼ਰ, ਉਹਨਾਂ ਸਾਰੀਆਂ ਅੰਧਕਾਰ ਦੀਆਂ ਸ਼ੈਤਾਨੀ ਤਾਕਤਾਂ ਦੇ ਉੱਤੇ ਪਵਿੱਤਰ ਆਤਮਾ ਤੇਰੀ ਅੱਗ ਉਤਰੇ, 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 ਅੱਗ ਉਤਰੇ ਪਰਮੇਸ਼ਰ। ਹਰ ਇੱਕ ਉਹ ਪਾਪ ਦੀ ਤਾਕਤ ਪਰਮੇਸ਼ਰ ਜੋ ਸਾਨੂੰ ਤੇਰੀ ਪ੍ਰੈਜ਼ੈਂਸ ਤੋਂ ਦੂਰ ਕਰਦੀ ਆ, ਪਵਿੱਤਰ ਆਤਮਾ ਤੁਹਾਡੀ ਮਰਜ਼ੀ ਤੋਂ ਸਾਨੂੰ ਬਾਹਰ ਕਰਦੀ ਆ ਪਰਮੇਸ਼ਰ, ਹਰ ਉਹ ਪਾਪ ਤੇ ਬਦੀ ਤੇ ਬੁਰਾਈ ਤੇ ਪਰਮੇਸ਼ਰ, ਚਾਹੇ ਉਹ ਮੇਰੇ ਵਿੱਚ ਹੈ, ਮੇਰੇ ਪਰਿਵਾਰ ਵਿੱਚ ਹੈ, ਮੇਰੇ ਬੱਚਿਆਂ ਵਿੱਚ ਹੈ ਪਰਮੇਸ਼ਰ, ਉਹਨਾਂ ਸਭ ਅੰਧਕਾਰ ਦੀਆਂ ਸ਼ੈਤਾਨੀ ਤਾਕਤਾਂ ਦੇ ਉੱਤੇ Holy Ghost fire, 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 fire in the name of Jesus. ਖੁਦਾਵੰਦ ਖੁਦਾ, ਮੈਂ ਪ੍ਰਾਰਥਨਾ ਕਰਦੀ ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਨਾਮ ਵਿੱਚ, ਅੱਜ ਜਿੰਨੇ ਬਿਮਾਰ ਇਸ ਪ੍ਰਾਰਥਨਾ ਨੂੰ ਸੁਣ ਰਹੇ, ਤੇਰੀ ਚੰਗਿਆਈ ਉਹਨਾਂ ਤੇ ਉਤਰੇ, ਹਰ ਪੇਨ ਉਹਨਾਂ ਦੀ ਬਾਡੀ ਚੋਂ ਆਊਟ ਹੋਵੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ, ਹਰ ਦਰਦ ਉਹਨਾਂ ਨੂੰ ਛੱਡ ਕੇ ਜਾਵੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ, ਹਰ ਬੰਧਨ, ਸ਼ਾਪ, ਕਰਜ਼ ਪਰਮੇਸ਼ਰ ਇਹਨਾਂ ਦੀਆਂ ਜ਼ਿੰਦਗੀਆਂ ਚੋਂ ਟੁੱਟ ਜਾਣ ਤੇਰੇ ਜੀਵਿਤ ਨਾਮ ਵਿੱਚ ਪਰਮੇਸ਼ਰ। ਔਰ ਖੁਦਾ ਖੁਦਾ, ਮੈਂ ਪ੍ਰਾਰਥਨਾ ਕਰਦੀ ਸਰਬ ਸ਼ਕਤੀਮਾਨ ਪਰਮੇਸ਼ਰ, ਤੇਰਾ ਅਨੁਗ੍ਰਹਿ, ਤੇਰੀ ਦਇਆ ਪਰਮੇਸ਼ਰ ਤੇਰੇ ਲੋਕਾਂ ਤੇ ਉਤਰੇ। ਅੱਜ ਸਾਰੇ ਪਿਤਾ ਜਿੰਨੇ ਖੁਦਾਵੰਦ ਖੁਦਾ ਆਪਣੀਆਂ ਫਾਈਲਸ ਨੂੰ ਅਪਲਾਈ ਕਰ ਚੁੱਕੇ, ਆਪਣੇ ਡਾਕੂਮੈਂਟਸ ਨੂੰ ਅਪਲਾਈ ਕਰ ਚੁੱਕੇ, ਉਹਨਾਂ ਤੇ ਤੇਰਾ ਫੇਵਰ ਉਤਰੇ, ਫੇਵਰ ਉਤਰੇ, ਫੇਵਰ ਉਤਰੇ, ਫੇਵਰ ਉਤਰੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਤੇਰੇ ਲੋਕਾਂ ਦੇ ਜੀਵਨ 'ਚ ਮੈਂ ਘੋਸ਼ਣਾ ਕਰਦੀ ਜੋ ਆਪਣੀਆਂ ਪ੍ਰਾਪਰਟੀਆਂ, ਆਪਣੇ ਘਰਾਂ ਨੂੰ ਲੈਣਾ ਚਾਹੁੰਦੇ, ਖੁਦਾਵੰਦ, ਤੇਰਾ ਅਭਿਸ਼ੇਕ ਇਹਨਾਂ ਦੇ ਜੀਵਨ ਦੇ ਉੱਤੇ ਕਾਰਿਆ ਕਰੇ। Right now divine helper release ਕਰ, ਸਾਰੇ ਬੰਧਨ ਟੁੱਟਣ ਯਿਸੂ ਮਸੀਹ ਦੇ ਜੀਵਿਤ ਨਾਮ ਦੇ ਵਿੱਚ। ਪਵਿੱਤਰ ਆਤਮਾ, ਸਾਰੀਆਂ ਅੰਧਕਾਰ ਦੀਆਂ ਸ਼ੈਤਾਨੀ ਤਾਕਤਾਂ ਪਰਮੇਸ਼ਰ, ਜਿਨ੍ਹਾਂ ਦੀ ਘਰਾਂ ਨੂੰ, ਇਹਨਾਂ ਦੇ ਬਿਜ਼ਨਸ ਨੂੰ ਕਰਨ ਤੋਂ ਰੋਕਦੀਆਂ ਪਿਤਾ, ਇਹਨਾਂ ਨੂੰ ਆਪਣੇ ਘਰਾਂ ਨੂੰ ਲੈਣ ਤੋਂ ਰੋਕਦੀਆਂ ਪਿਤਾ, ਉਹਨਾਂ ਸਭ ਅੰਧਕਾਰ ਦੀਆਂ ਸ਼ੈਤਾਨੀ ਤਾਕਤਾਂ ਦੇ ਉੱਤੇ Holy Ghost fire, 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 fire in the name of Jesus. ਔਰ ਪਰਮੇਸ਼ਰ, ਮੈਂ ਡਿਕਲੇਅਰ ਕਰਦੀ ਯੀਸ਼ੂ ਮਸੀਹ ਤੇਰੇ ਲੋਕ ਤੇ ਵਚਨ ਦੇ ਵਿੱਚ ਲਿਖਿਆ, ਦੇਣ ਵਾਲੇ ਹੋਣਗੇ ਨਾ ਕਿ ਲੈਣ ਵਾਲੇ। ਤੇਰਾ ਫੇਵਰ ਇਹਨਾਂ ਤੇ ਉਤਰੇ, ਡਿਵਾਈਨ ਹੈਲਪਰ ਰਿਲੀਜ਼ ਕਰ, ਆਫੀਸ਼ੀਅਲੀ ਫਾਈਨੈਂਸ਼ੀਅਲੀ ਇਹਨਾਂ ਨੂੰ ਬਲੈਸ ਕਰ। ਪਵਿੱਤਰ ਆਤਮਾ, ਬੰਦ ਰਸਤੇ ਖੁੱਲਣ ਤੇਰੇ ਜੀਵਿਤ ਨਾਮ ਵਿੱਚ ਪਿਤਾ। ਇਹ ਆਪਣੀਆਂ ਵਾਹੀਕਲਸ ਲੈ ਸਕਣ, ਆਪਣੀਆਂ ਆਪਣੇ ਗੋਲਡ ਲੈ ਸਕਣ, ਆਪਣੀਆਂ ਚੀਜ਼ਾਂ ਨੂੰ ਲੈ ਸਕਣ ਪਿਤਾ, ਜਿਨ੍ਹਾਂ ਦੀ ਡਿਜ਼ਾਇਰ ਰੱਖਦੇ ਆ ਪਰਮੇਸ਼ਰ। ਤੂੰ ਇਹਨਾਂ ਨੂੰ ਬਲੈਸ ਕਰ ਪਿਤਾ, ਇਹ ਉੱਤਮ ਪਦਾਰਥਾਂ ਦੇ ਨਾਲ ਬਲੈਸ ਹੋਣ, ਇਹਨਾਂ ਦੀਆਂ ਹੱਦਾਂ ਵੱਧ ਜਾਣ ਤੇਰੇ ਜੀਵਿਤ ਨਾਮ ਵਿੱਚ। ਸਾਰੇ ਸ਼ਾਪ ਕਰਜ਼ ਟੁੱਟਣ ਪਰਮੇਸ਼ਰ, ਬਿਮਾਰੀਆਂ, ਰੋਗ, ਆਂਤੜੀਆਂ ਦੇ ਰੋਗ ਇਹਨਾਂ ਨੂੰ ਛੱਡ ਕੇ ਜਾਣ ਯੀਸ਼ੂ ਮਸੀਹ ਦੇ ਨਾਮ ਵਿੱਚ ਪਰਮੇਸ਼ਰ। ਹਰ ਇਨਫਲੂਐਂਸ ਪਿਤਾ, ਬੁਰਾ ਗੰਦਾ ਇਨਫਲੂਐਂਸ ਇਹਨਾਂ ਦੀ ਲਾਈਫ ਚੋਂ ਆਊਟ ਹੋਵੇ। ਹਰ ਬੁਰੇ ਗੰਦੇ ਨੇਚਰ ਇਹਨਾਂ ਦੇ ਘਰਾਂ ਪਰਿਵਾਰਾਂ ਦੇ ਇੱਕ ਇੱਕ ਜਨ ਨੂੰ ਛੱਡ ਕੇ ਜਾਣ। ਹਰ ਇੱਕ ਪਾਪ ਦੀ ਤਾਕਤ, ਨਸ਼ੇ ਦੀ ਤਾਕਤ ਇਹਨਾਂ ਦੇ ਪਰਿਵਾਰਾਂ ਚੋਂ ਆਊਟ ਹੋਵੇ। Holy Ghost fire, Holy Ghost fire, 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 fire. ਜਾਦੂ ਟੋਣੇ, ਸ਼ੈਤਾਨ ਦੇ ਪ੍ਰਭਾਵ ਇਹਨਾਂ ਦੇ ਘਰਾਂ ਪਰਿਵਾਰਾਂ ਚੋਂ, ਪਰਿਵਾਰਾਂ ਦੇ ਜ਼ਿੰਦਗੀਆਂ ਚੋਂ ਆਊਟ ਹੋਣ, ਆਊਟ ਹੋਣ, ਆਊਟ ਹੋਣ, ਆਊਟ ਹੋਣ in the name of Jesus. Har bad dream ਦੇ ਉੱਤੇ ਹੋਲੀ ਗੋਸਟ ਦੀ ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ, ਫਾਇਰ ਉਤਰੇ। ਪਰਮੇਸ਼ਰ, ਜਿੰਨੇ ਲੋਕ ਤੇਰੇ ਘਰ ਦੇ ਵਿੱਚ ਬੋਂਦੇ ਆ ਖੁਦਾਵੰਦ ਖੁਦਾ, ਪਰ ਸ਼ੈਤਾਨ ਉਹਨਾਂ ਦੀਆਂ ਬਰਕਤਾਂ ਨੂੰ ਚੁਰਾਉਂਦਾ ਵਾ ਪਰਮੇਸ਼ਰ, ਉਹਨਾਂ ਦੇ ਫਾਈਨੈਂਸ ਨੂੰ ਲੀਕ ਕਰਦਾ ਪਿਤਾ, ਉਹਨਾਂ ਨੂੰ ਫਾਈਨੈਂਸ਼ਲੀ ਵੀਕ ਕਰਦਾ ਪਰਮੇਸ਼ਰ, ਉਸ ਗੰਦੀ ਦੁਸ਼ਟ ਆਤਮਾ ਦੇ ਉੱਤੇ, ਡੈਬੋਰਾ ਦੀ ਗੰਦੀ ਸਪਿਰਿਟ ਦੇ ਉੱਤੇ Holy Ghost fire, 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 fire in the name of Jesus. ਔਰ ਪਿਤਾ, ਅੱਜ ਤੋਂ ਬਾਅਦ ਖੁਦਾਵੰਦ ਮੈਂ ਤੇਰੇ ਅੱਗੇ ਪ੍ਰਾਰਥਨਾ ਕਰਦੀ ਯੀਸ਼ੂ ਮਸੀਹ ਦੇ ਨਾਮ 'ਚ, ਇਹਨਾਂ ਦੀਆਂ ਸੈਲਰੀਆਂ ਵਧਣ ਪਰਮੇਸ਼ਰ, ਇਹਨਾਂ ਦੀ ਪਿਤਾ ਫੇਵਰ, ਫਾਈਨੈਂਸ਼ਲੀ ਫੇਵਰ ਪਾਉਣ ਪਰਮੇਸ਼ਰ, ਇਹ ਆਪਣੀ ਜੌਬ ਤੇ ਪਰਮੇਸ਼ਰ ਫੇਵਰ ਪਾਉਣ, ਐਕਸੀਲੈਂਸੀ ਨੂੰ ਦੇਖਣ ਪਰਮੇਸ਼ਰ, ਔਰ ਇਹ ਫਾਈਨੈਂਸ਼ਲੀ ਬਲੈਸ ਹੋਣ ਯੀਸ਼ੂ ਮਸੀਹ ਦੇ ਨਾਮ ਵਿੱਚ। ਖੁਦਾਵੰਦ ਖੁਦਾ, ਤੇਰਾ ਆਤਮਾ ਇਹਨਾਂ ਨੂੰ ਆਸ਼ੀਸ਼ਿਤ ਕਰੇ, ਤੇਰਾ ਰੂਹ ਇਹਨਾਂ ਨੂੰ ਚਲਾਵੇ ਪਿਤਾ, ਤੇਰੀ ਆਤਮਾ ਦੀ ਹਜ਼ੂਰੀ ਇਹਨਾਂ ਤੇ ਠਹਿਰ ਜਾਵੇ ਪਰਮੇਸ਼ਰ। ਪਵਿੱਤਰ ਆਤਮਾ, ਤੇਰਾ ਮਸਹ ਇਹਨਾਂ ਦੇ ਜੀਵਨ ਦੇ ਉੱਤੇ ਕਾਰਿਆ ਕਰੇ ਲਾਰਡ। ਅੱਜ ਦੀ ਸੁਬਹ ਦੇ ਲਈ ਪਰਮੇਸ਼ਰ ਤੇਰਾ ਧੰਨਵਾਦ ਕਰਦੇ ਹਾਂ। Thank you Jesus, thank you Jesus, thank you Jesus, thank you Jesus. ਪਰਮੇਸ਼ਰ, ਜਿੰਨੇ ਜਨ ਤੇਰੀ ਪ੍ਰੈਜ਼ੈਂਸ ਵਿੱਚ ਆਏ ਆ, ਤੇਰਾ ਰੂਹ ਇਹਨਾਂ ਨੂੰ ਟੱਚ ਕਰ ਚੁੱਕਿਆ। ਮੇਰਾ ਫੇਥ ਆ ਇਹ ਬਲੈਸ ਹੋ ਚੁੱਕੇ, ਵੱਡੀਆਂ ਗਵਾਹੀਆਂ ਦੇ ਨਾਲ ਆ ਰਹੇ ਪਿਤਾ। ਤੇਰੇ ਗਵਾਹੀਆਂ ਦੇ ਬਾਦਲ ਇਹਨਾਂ ਨੂੰ ਘੇਰ ਚੁੱਕੇ ਆ ਪਰਮੇਸ਼ਰ, ਔਰ ਇਹਨਾਂ ਦੇ ਜੀਵਨ, ਇਹਨਾਂ ਦੇ ਹਾਲਾਤ ਸੇਮ ਨਹੀਂ ਆ ਪਰਮੇਸ਼ਰ। ਤੇਰਾ ਆਤਮਾ ਇਹਨਾਂ ਨੂੰ ਬਲੈਸ ਕਰ ਚੁੱਕਿਆ ਪਿਤਾ। ਤੇਰੇ ਲੋਕਾਂ ਨੂੰ ਮੈਂ ਤੇਰੇ ਲਹੂ ਚ ਛਿਪਾਉਣੀ, ਇਹਨਾਂ ਦਾ ਆਉਣਾ ਜਾਣਾ ਮੁਬਾਰਕ ਕਰ ਖੁਦਾਵੰਦ, ਇਹਨਾਂ ਨੂੰ ਬਰਕਤ ਦੇ, ਇਹਨਾਂ ਦੇ ਹੱਥਾਂ ਦੇ ਕੰਮਾਂ ਤੇ ਬਰਕਤ ਦੇ, ਇਹਨਾਂ ਦੇ ਸਾਰੇ ਸਫਰਾਂ ਨੂੰ ਮੁਬਾਰਕ ਕਰਨਾ, ਇਹਨਾਂ ਨੂੰ ਬਲੈਸ ਕਰਨਾ ਪਰਮੇਸ਼ਰ।
ਇਹਨਾਂ ਦੇ ਘਰਾਣੇ ਪਰਿਵਾਰ ਸਮੇਤ ਇਹਨਾਂ ਦੇ ਨਾਲ ਜੁੜੀ ਇੱਕ ਇੱਕ ਚੀਜ਼ ਨੂੰ ਮੈਂ ਬਲੈਸ ਘੋਸ਼ਿਤ ਕਰਦੀ ਹਾਂ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ। ਅੱਜ ਦੇ ਦਿਨ 'ਚ ਪਰਮੇਸ਼ਰ ਇਹ ਬਹੁਤਿਆਂ ਦੇ ਲਈ ਬਰਕਤ ਦਾ ਕਾਰਨ ਹੋਣ। ਹਰ ਬੈਡ ਡ੍ਰੀਮ, ਹਰ ਬੈਡ ਚੀਜ਼ ਜੋ ਇਹਨਾਂ ਦੀ ਲਾਈਫ ਦੇ ਲਈ ਰੱਖੀ ਗਈ, ਉਹ ਕੈਂਸਲ ਹੋਵੇ ਪਰਮੇਸ਼ਰ। ਸ਼ੈਤਾਨੀ ਹਥਿਆਰ ਕੈਂਸਲ ਹੋਣ ਪਰਮੇਸ਼ਰ, ਔਰ ਇਹ ਜਿੱਧਰ ਜਾਣ ਤੇਰੇ ਨਾਮ 'ਚ ਫਤਿਹ ਪਾਉਣ ਪਿਤਾ, ਔਰ ਤੇਰੇ ਨਾਮ ਨੂੰ ਮੁਬਾਰਕ ਆਖਣ। ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਵਿੱਚ ਸਭ ਬੋਲੋ ਆਮੀਨ, ਆਮੀਨ।